ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹਾਂਜੀ ਵੀਰ ਜੀ, ਮੇਰਾ ਨਾਮ ਨਿਸ਼ਾਨ ਸਿੰਘ ਆ, ਪਿੰਡ ਝਾਮਕਾ, ਜ਼ਿਲ੍ਹਾ ਤਰਨਤਾਰਨ। ਮੇਰਾ sir D J setup Majha block D J Tarn Taran ਮੇਰੇ ਬੈਨਰ ਦਾ ਨਾਮ ਆ। ਜੋ ਸਰ ਪਿਛਲੇ ਦਿਨੀ ਵੀਡੀਓ ਵਾਇਰਲ ਹੋ ਰਹੀਆਂ ਵਾ ਚੌਦਾਂ ਫਰਵਰੀ ਦੀਆਂ, ਜੋ ਨੋਟ ਸੁੱਟੇ ਜਾ ਰਹੇ ਆ ਜੋੜੀ ਦੇ ਉੱਪਰ ਦੀ, ਉਹ ਸਰ ਲੋਕ ਆਪਣੇ ਪੇਜ ਤੇ ਪਾਈ ਜਾਂਦੇ ਆ। ਕੋਈ ਲਿਖੀ ਜਾਂਦਾ ਅੱਠ ਕਰੋੜ, ਕੋਈ ਲਿਖੀ ਜਾਂਦਾ ਦਸ ਕਰੋੜ, ਕੋਈ ਦਸ ਲੱਖ ਲਿਖੀ ਜਾਂਦਾ, ਕੋਈ ਕੁਛ ਵਿਊ ਲੈਣ ਦੇ ਮਾਰੇ ਪਾਈ ਜਾ ਰਹੇ। ਐਕਚੁਅਲੀ ਮੈਂ ਸਾਰੇ ਭੈਣਾਂ ਭਰਾਵਾਂ ਨੂੰ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਪ੍ਰੋਗਰਾਮ ਸੀ, ਇਹ ਮੈਂ ਲਾਇਆ ਸੀ, ਮੇਰਾ ਸੈਟਅਪ ਲੱਗਾ ਹੋਇਆ ਸੀ, ਉਹ ਮੇਰੇ ਸਾਰੇ ਫਰੈਂਡ ਸੀਗੇ ਤੇ ਉਹ ਇੰਨਾ ਪੈਸਾ ਨਹੀਂ ਹੋਇਆ, ਸਿਰਫ ਤਿੰਨ ਲੱਖ ਰੁਪਈਆ ਟੋਟਲ ਮਤਲਬ ਹੋਇਆ ਵਾ। ਦਸਾਂ ਵਾਲੇ ਨੋਟ ਸੀ, ਇੰਨਾ ਪੈਸਾ ਨਹੀਂ ਹੋਇਆ ਜਿੰਨਾ ਲੋਕ ਬਣਾਈ ਜਾਂਦੇ ਵਿਊ ਲੈਣ ਦੇ ਮਾਰੇ। ਸੋ ਮੈਂ ਬੇਨਤੀ ਕਰਦਾ ਸਾਰੇ ਭੈਣ ਭਰਾਵਾਂ ਨੂੰ ਕਿ ਇਸ ਵਿਊ ਦੇ ਲੈਣ ਦੇ ਚੱਕਰ ਦੇ ਵਿੱਚ ਇਦਾਂ ਦੀਆਂ ਫੇਕ ਵੀਡੀਓ ਨਾ ਪਾਓ ਤੇ ਜਿਹੜੇ ਵੀਰ ਦੇਖਦੇ ਆ, ਮੈਨੂੰ ਕਾਲ ਕਰਦੇ ਆ, ਉਹ ਇਦਾਂ ਦਾ ਮਤਲਬ ਕੁਝ ਵੀ ਨਾ ਸੋਚਣ। ਇਹ ਬਿਲਕੁਲ ਰੀਅਲ ਹੈ, ਮੈਂ ਖੁਦ ਓਨਰ ਆ ਤੇ ਮੇਰਾ ਮਤਲਬ ਜਿਹੜਾ ਵਾ ਸੈਟਅਪ ਸੀ ਉੱਤੇ ਲੱਗਾ, ਉਹਨਾਂ ਦੇ ਘਰ ਦਾ ਫੰਕਸ਼ਨ ਸਾਰਾ ਟੋਟਲ ਮੇਰੇ ਕੋਲ ਸੀਗਾ ਤੇ ਇੰਨੀ ਆਮਦਨ ਨਹੀਂ ਹੋਈ ਜਿੰਨੀ ਲੋਕ ਸੋਚੀ ਜਾਂਦੇ ਆ। ਇਹ ਸਭ ਬਿਲਕੁਲ ਫੇਕ ਆ। ਧੰਨਵਾਦ ਜੀ।